ਹੈਲੋ एवਰੀਵਨ, ਸਵਾਗਤ ਹੈ ਤੁਹਾਡਾ ਸਾਡੇ YouTube channel Perry Study Online ਤੇ। ਸੋ ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਐਗਜ਼ਾਮੀਨੇਸ਼ਨ ਫਾਰਮ ਦੇ ਬਾਰੇ, ਠੀਕ ਹੈ? ਤੁਹਾਨੂੰ ਕਿਹੜੇ ਕਿਹੜੇ ਡਾਕੂਮੈਂਟ ਲੈ ਕੇ ਜਾਣੇ ਪੈਣਗੇ ਤੇ ਕੀ ਪ੍ਰੋਸੈਸ ਹੈ। ਓਕੇ, ਸੋ ਜਿਵੇਂ ਕਿ ਤੁਹਾਨੂੰ ਪਤਾ ਹੈ, ਪੱਚੀ ਤੱਕ ਤੁਹਾਨੂੰ ਕੀ ਹੈ ਰੋਲ ਨੰਬਰ ਵਗੈਰਾ ਜਾਰੀ ਹੋ ਜਾਣਗੇ, ਡੇਟ ਸ਼ੀਟ ਆ ਜਾਏਗੀ ਉਦੋਂ ਤੱਕ, ਤੇ ਅਗਸਤ ਦੇ ਫਸਟ ਵੀਕ ਦੇ ਵਿੱਚ ਐਗਜ਼ਾਮ ਸ਼ੁਰੂ ਹੋਣ ਦੇ ਪੂਰੇ ਪੂਰੇ ਚਾਂਸਿਸ ਹੈਗੇ ਆ, ਠੀਕ ਹੈ। ਸੋ ਤੁਹਾਨੂੰ ਦੱਸ ਦਈਏ ਵੀ ਸਾਡੇ ਚੈਨਲ ਦੇ ਉੱਪਰ ਪੁਰਾਣੇ ਪੇਪਰਾਂ ਦੀਆਂ ਪੀਡੀਐਫ ਪ੍ਰੋਵਾਈਡ ਕਰਵਾਈਆਂ ਜਾ ਰਹੀਆਂ। ਇੰਗਲਿਸ਼ ਦੇ ਸਾਰੇ ਪੇਪਰ ਅਸੀਂ ਪ੍ਰੋਵਾਈਡ ਕਰਵਾਵਾਂਗੇ, ਜਿੰਦੇ ਵਿੱਚ ਤੁਸੀਂ ਆਰਾਮ ਨਾਲ ਪੜ੍ਹ ਸਕਦੇ ਹੋ, ਜਿੰਦੇ ਵਿੱਚ ਕੀ ਹੈ ਆਨਸਰ ਵੀ ਦਿੱਤੇ ਹੋਣਗੇ, ਬਹੁਤ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਹੋਇਆ, ਤੁਸੀਂ ਕੀ ਹੈ ਉੱਥੋਂ ਤਿਆਰੀ ਕਰ ਸਕਦੇ ਹੋ। ਉਸ ਤੋਂ ਬਿਨਾਂ ਸਮਾਜਿਕ ਸਿੱਖਿਆ ਤੇ ਇੱਕ ਦੋ ਹੋਰ ਸਬਜੈਕਟਾਂ ਤੁਹਾਨੂੰ ਪੀਡੀਐਫ ਅਸੀਂ ਪ੍ਰੋਵਾਈਡ ਕਰਵਾਵਾਂਗੇ। ਜਿਨ੍ਹਾਂ ਦੀ ਬਿਲਕੁਲ ਤਿਆਰੀ ਨਹੀਂ ਹੈ, ਪ੍ਰਾਈਵੇਟ ਜੌਬ ਕਰਕੇ, ਠੀਕ ਹੈ, ਜਿਹੜੇ ਤਿਆਰੀ ਨਹੀਂ ਕਰ ਸਕਦੇ, ਲਿਮਟਿਡ ਜਿਹਾ ਪੜ੍ਹ ਸਕਦੇ ਆ, ਉਹਨਾਂ ਲਈ ਬਹੁਤ ਵਧੀਆ ਚੀਜ਼ ਹੈ। ਤੁਸੀਂ ਇੱਕ ਵਾਰ ਸਾਡੇ ਨੰਬਰ ਦੇ ਉੱਪਰ ਕੰਟੈਕਟ ਕਰ ਸਕਦੇ ਹੋ ਬੈਚ ਲੈਣ ਵਾਸਤੇ। ਓਕੇ, ਸੋ ਹੁਣ ਆਪਾਂ ਜੇ ਗੱਲ ਕਰੀਏ ਤਾਂ ਸਾਰੇ ਕਾਲਜਾਂ ਨੇ ਲਗਭਗ ਮੈਸੇਜ ਪਾਉਣੇ ਸ਼ੁਰੂ ਕਰ ਦਿੱਤੇ ਐਗਜ਼ਾਮੀਨੇਸ਼ਨ ਫਾਰਮ ਦੇ ਬਾਰੇ। ਸੋ ਇਹਦੇ ਵਿੱਚ ਤੁਹਾਨੂੰ ਕੀ ਹੈ, ਚਾਰ ਚਾਰ ਫੋਟੋਆਂ ਚਾਹੀਦੀਆਂ, ਚਾਰ ਫੋਟੋਆਂ ਚਾਹੀਦੀਆਂ ਪਾਸਪੋਰਟ ਸਾਈਜ਼ ਤੇ ਚਾਰ ਚਾਹੀਦੀਆਂ ਸਟੈਂਪ ਸਾਈਜ਼, ਠੀਕ ਹੈ। ਸਟੈਂਪ ਸਾਈਜ਼ ਦਾ ਮਤਲਬ ਟਿਕਟ ਸਾਈਜ਼, ਜਿਹੜੇ ਛੋਟੀਆਂ ਫੋਟੋ ਹੁੰਦੀਆਂ। ਸਟੈਂਪ ਜਿਹੜੀ ਪਾਸਪੋਰਟ ਆ ਥੋੜ੍ਹੀ ਵੱਡੀ ਹੁੰਦੀ ਆ, ਸਟੈਂਪ ਵਾਲੀ ਫੋਟੋ ਕੀ ਥੋੜ੍ਹੀ ਛੋਟੀ ਹੁੰਦੀ ਹੈ। ਚਾਰ ਚਾਰ ਤਾਂ ਫੋਟੋਆਂ ਲੈ ਕੇ ਜਾਣੀਆਂ। ਕਿਸੇ ਕਾਲਜ ਨੇ ਤਿੰਨ ਵੀ ਕਿਹਾ, ਕਿਸੇ ਨੇ ਚਾਰ ਵੀ ਕਿਹਾ, ਤੁਸੀਂ ਚਾਰ ਲੈ ਜਾਓ, ਇੱਕ ਅੱਧੀ ਜ਼ਿਆਦਾ ਲੈ ਕੇ ਜਾਣੀ ਵਧੀਆ ਰਹਿੰਦੀ ਹੈ। ਉਸ ਤੋਂ ਬਿਨਾਂ ਤੁਹਾਨੂੰ ਕੀ ਆਪਦਾ ਟੀਪੀ ਸਰਟੀਫਿਕੇਟ ਲੈ ਕੇ ਜਾਣਾ ਪਏਗਾ। ਜਿਨ੍ਹਾਂ ਨੇ ਹਜੇ ਤੱਕ ਜਮ੍ਹਾਂ ਨਹੀਂ ਕਰਵਾਇਆ, ਉਹਨਾਂ ਨੂੰ ਟੀਪੀ ਸਰਟੀਫਿਕੇਟ ਜ਼ਰੂਰ ਲੈ ਕੇ ਜਾਣਾ ਪਵੇਗਾ, ਕਿਉਂਕਿ ਇਹ ਬਹੁਤ ਜ਼ਰੂਰੀ ਹੈ। ਤੁਹਾਡੇ ਰੋਲ ਨੰਬਰ ਤਾਂ ਹੀ ਜਾਰੀ ਹੋਣਗੇ ਜੇਕਰ ਤੁਹਾਡਾ ਟੀਪੀ ਸਰਟੀਫਿਕੇਟ ਤੁਹਾਡੇ ਕੋਲ ਹੈਗਾ ਤੇ ਤੁਹਾਡੀ ਅਟੈਂਡੈਂਸ ਕੀ ਹੈ ਪੂਰੀ ਆਉਂਦੇ ਵਿੱਚ, ਠੀਕ ਹੈ। ਸਕੂਲਾਂ ਵਿੱਚ ਤੁਸੀਂ ਟੀਪੀ ਲਗਾਈ ਸੀ ਜਨਵਰੀ ਤੱਕ ਲਗਭਗ, ਤਾਂ ਉਹਦੇ ਵਿੱਚ ਕੀ ਆ ਸਾਰਾ ਕੁਝ ਤੁਹਾਡਾ ਦਿੱਤਾ ਹੋਇਆ, ਕਿੰਨੇ ਦਿਨ ਤੁਸੀਂ ਗਏ ਸੀਗੇ, ਕਿੰਨੀਆਂ ਛੁੱਟੀਆਂ, ਸਾਰਾ ਕੁਝ ਹੈਗਾ। ਜਿਹੜੇ ਤਾਂ ਕੀ ਹੈ ਲੋਕਲ ਨੇ, ਉਹਨਾਂ ਨੂੰ ਤਾਂ ਜ਼ਰੂਰਤ ਨਹੀਂ ਹੈ, ਠੀਕ ਹੈ। ਜਿਹੜੇ ਅਦਰ ਡਾਈਟ ਹੈ, ਜਿਹੜੇ ਅਦਰ ਡਾਈਟ ਤੋਂ ਆਉਂਦੇ ਆ, ਮੰਨ ਲਓ ਜੇ ਕਿਸੇ ਨੇ ਮਾਨਸਾ ਦੇ ਕਿਸੇ ਕਾਲਜ ਦੇ ਵਿੱਚ ਐਡਮਿਸ਼ਨ ਲਿਆ, ਬਟ ਟੀਪੀ ਉਹਨੇ ਕੀ ਆਪਦੇ ਫਾਜ਼ਿਲਕਾ ਅਬੋਹਰ ਉਸ ਸਾਈਡ ਲਗਾਈ ਹੈ, ਤਾਂ ਤੁਹਾਨੂੰ ਉੱਥੋਂ ਕੀ ਹੈ ਵੈਰੀਫਾਈ ਕਰਾ ਕੇ ਲੈ ਕੇ ਆਉਣਾ ਪਏਗਾ, ਸਾਈਨ ਵਗੈਰਾ ਕਰਵਾ ਕੇ ਲੈ ਕੇ ਆਉਣੇ ਪੈਣਗੇ ਡਾਈਟ ਪ੍ਰਿੰਸੀਪਲ ਤੋਂ, ਠੀਕ ਹੈ। ਇਹ ਚੀਜ਼ਾਂ ਨਾਲ ਲਿਖੀਆਂ ਹੋਈਆਂ, ਤਾਂ ਇਸ ਗੱਲ ਦਾ ਖਾਸ ਤੌਰ ਤੇ ਧਿਆਨ ਜ਼ਰੂਰ ਰੱਖਿਆ ਜਾਵੇ, ਠੀਕ ਹੈ। ਤੁਹਾਡੀ ਅਟੈਂਡੈਂਸ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਕੀ ਹੈ ਫਾਰਮ ਭਰਨੇ ਆ, ਉੱਥੇ ਸਾਈਨ ਹੋਣੇ ਆ, ਠੀਕ ਹੈ। ਸਾਈਨ ਬਹੁਤ ਜ਼ਰੂਰੀ ਹੈ, ਬਿਨਾਂ ਸਾਈਨ ਤੋਂ ਤੁਹਾਨੂੰ ਰੋਲ ਨੰਬਰ ਇਸ਼ੂ ਨਹੀਂ ਕੀਤਾ ਜਾਏਗਾ। ਆਪਦਾ ਸਾਲ ਖਰਾਬ ਨਾ ਕਰ ਲਿਓ। ਇਸ ਲਈ ਜਿੱਦਣ ਵੀ ਕੋਈ ਕਾਲਜ ਬੁਲਾਉਂਦਾ ਐਗਜ਼ਾਮੀਨੇਸ਼ਨ ਫਾਰਮ ਦੇ ਵਾਸਤੇ, ਤਾਂ ਉਸ ਦਿਨ ਜਾ ਕੇ ਆਪਦਾ ਐਗਜ਼ਾਮੀਨੇਸ਼ਨ ਫਾਰਮ ਜ਼ਰੂਰ ਭਰ ਕੇ ਆਓ। ਚਾਰ ਚਾਰ ਫੋਟੋਆਂ ਲੈ ਕੇ ਜਾਣੀਆਂ, ਇੱਕ ਤਾਂ ਟਿਕਟ ਸਾਈਜ਼ ਫੋਟੋ ਜਿਹੜੀ ਛੋਟੀ ਹੁੰਦੀ ਹੈ, ਇੱਕ ਪਾਸਪੋਰਟ ਸਾਈਜ਼ ਫੋਟੋ ਵੱਡੀ ਹੁੰਦੀ ਹੈ, ਉਹ ਚਾਰ ਚਾਰ ਉਹ ਲੈ ਕੇ ਜਾਣੀ ਹੈ। ਨਾਲ ਜੇਕਰ ਹਜੇ ਤੁਸੀਂ ਟੀਪੀ ਸਰਟੀਫਿਕੇਟ ਜਮ੍ਹਾਂ ਨਹੀਂ ਕਰਵਾਇਆ, ਫਿਰ ਤੁਹਾਨੂੰ ਉਹ ਵੀ ਲੈ ਕੇ ਜਾਣਾ ਪਏਗਾ। ਜੇ ਤੁਸੀਂ ਕਰਵਾ ਚੁੱਕੇ ਹੋ ਫਿਰ ਜ਼ਰੂਰਤ ਨਹੀਂ ਹੈ। ਤੇ ਆਪਦੀ ਹਾਜ਼ਰੀ ਜ਼ਰੂਰੀ ਹੈ, ਮਤਲਬ ਉੱਥੇ ਤੁਹਾਡੇ ਕੋਲੋਂ ਕੀ ਹੈ ਸਾਈਨ ਕਰਵਾਏ ਜਾਣਗੇ, ਤਾਂ ਹੀ ਤੁਹਾਡਾ ਐਗਜ਼ਾਮੀਨੇਸ਼ਨ ਫਾਰਮ ਫਿਲ ਹੋਏਗਾ। ਬਾਕੀ ਫੀਸ ਬਾਰੇ ਕੁਝ ਕਹਿ ਨਹੀਂ ਸਕਦੇ, ਕਿਸੇ ਦੀ ਕਿੰਨੀ ਹੈ ਤੇ ਕਿਸੇ ਨੇ ਕਿੰਨੀ ਕਿਹਾ। ਓਕੇ, ਉਹ ਤੁਸੀਂ ਆਪਦੇ ਕਾਲਜ ਨਾਲ ਸੰਪਰਕ ਕਰ ਸਕਦੇ ਹੋ। Thank you very much.